ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਭਾਂਡਿਆਂ ਨੂੰ ਕਲੀ ਕਰਾਂਗੇ। ਅੱਜ ਆਪਾਂ ਆਪਣਾ ਹੈ ਨਾ ਚਾਹ ਵਾਲਾ ਟੋਪੀਆ ਬਾਹਲਾ ਗੰਦਾ ਹੋਇਆ ਪਿਆ ਦੇਖੋ, ਤੇ ਆਪਾਂ ਇਹਨੂੰ ਨਾ ਕਲੀ ਕਰਾਂਗੇ। ਕਲੀ ਆਪਾਂ ਘਰੇ ਹੀ ਕਰ ਲਾਂਗੇ, ਨਾਲੇ ਸਸਤੀ ਪੈਂਦੀ ਹੈ। ਤੇ ਆਹ ਆਪਣਾ ਹੈਗੀ ਕਲੀ ਆ ਆਹ, ਤੇ ਆਹ ਅਦਰਾ ਆਪਣੇ ਨਸਾਦਰ ਹੈ। ਇਹ ਆਪਾਂ ਨਾ ਨਸਾਦਰ ਨੂੰ ਕੁੱਟ ਲਿਆ ਆਪਣਾ ਖਲਵੱਟੇ ਨਾਲ, ਬਰੀਕ ਪਾਊਡਰ ਬਣਾ ਲਿਆ ਇਹਦਾ। ਤੇ ਹੁਣ ਜੀ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਪਤੀਲੇ ਨੂੰ ਨਾ, ਟੋਪੀਏ ਨੂੰ ਗਰਮ ਕਰਾਂਗੇ। ਹਾਂਜੀ, ਆਪਾਂ ਗੈਸ ਔਨ ਕਰ ਲਿਆ, ਉੱਤੇ ਰੱਖਤਾ ਟੋਪੀਆ। ਹੁਣ ਆਪਾਂ ਇਹਨੂੰ ਨਾ ਪੂਰਾ ਗਰਮ ਕਰਾਂਗੇ। ਜਦੋਂ ਪੂਰਾ ਗਰਮ ਹੋ ਗਿਆ ਫਿਰ ਆਪਾਂ ਕਲੀ ਕਰਾਂਗੇ ਇਹਨੂੰ। ਆਪਾਂ ਨਾ ਟੋਪੀਏ ਨੂੰ 5-7 ਮਿੰਟ ਹੋ ਗਏ, ਆਪਾਂ ਦੇਖਦੇ ਹਾਂ ਹੁਣ ਗਰਮ ਹੋਇਆ ਕਿ ਨਹੀਂ। ਆਪਾਂ ਹੁਣ ਇਹਦੇ ਵਿੱਚ ਕਲੀ ਲਾ ਕੇ ਦੇਖਾਂਗੇ, ਜੇ ਕਲੀ ਪਿਘਲ ਗਈ ਤਾਂ ਫਿਰ ਤਾਂ ਜੇ ਗਰਮ ਹੋ ਹੀ ਗਿਆ। ਆਹ ਦੇਖੋ, ਇਹ ਗਰਮ ਹੋ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਤੇ ਲਾ ਦਿੰਦੇ ਆ ਇਹਦੇ, ਤੇ ਗੈਸ ਆਪਾਂ ਬੰਦ ਕਰ ਦਾਂਗੇ। ਹੁਣ ਇਹਦੇ ਉੱਤੇ ਆ ਪਾ ਦਿਆਂਗੇ ਨਸਾਦਰ। ਤੇ ਜਿਹੜਾ ਧੂੰਆਂ ਨਾ, ਇਹ ਹਾਨੀਕਾਰਕ ਹੈ ਨਹੀਂ ਗਾ, ਬਹੁਤ ਵਧੀਆ ਹੁੰਦਾ ਇਹ ਧੂੰਆਂ। ਤੇ ਆਪਾਂ ਪੁਰਾਣਾ ਕੱਪੜਾ ਲਿਆ, ਇਹਨੂੰ ਹੁਣ ਵਿੱਚ ਮਾਰ ਦਿਆਂਗੇ ਇਸ ਤਰ੍ਹਾਂ ਕਰਕੇ। ਆਹ ਦੇਖੋ ਜੀ, ਟੋਪੀਆ ਆਪਣਾ ਕਿੱਡਾ ਸੋਹਣਾ ਬਣ ਗਿਆ। ਵੈਸੇ ਜੇ ਕੋਟਨ ਹੋਵੇ ਨਾ, ਜਿਹੜੀ ਰੈਡੀਮੇਡ ਕੋਟਨ ਹੁੰਦੀ, ਉਹਦੇ ਨਾਲ ਬਹੁਤ ਵਧੀਆ ਹੋ ਜਾਂਦਾ, ਕੱਪੜਾ ਥੋੜ੍ਹਾ ਜਿਹਾ ਮੱਚ ਜਾਂਦਾ। ਤੇ ਆਪਾਂ ਤਾਂ ਫਿਰ ਦੇਸੀ ਤਰੀਕਾ ਹੀ ਵਰਤਿਆ ਤੇ ਆਪਣਾ ਟੋਪੀਆ ਬਣ ਗਿਆ ਬਹੁਤ ਵਧੀਆ। ਥੋੜ੍ਹਾ ਜਿਹਾ ਇੱਥੋਂ ਕਾਲਾ ਰਹਿ ਗਿਆ ਇਹ, ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਨਾ ਤੇ ਕਲੀ ਤੇ ਨਸਾਦਰ ਫੇਰ ਲਾ ਦਿੰਨੇ ਆਪਾਂ। ਹਾਂਜੀ, ਆਪਣਾ ਟੋਪੀਆ ਕਲੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਠੰਡੇ ਪਾਣੀ 'ਚ ਪਾਵਾਂਗੇ। ਦੇਖੋ ਆਪਣਾ ਟੋਪੀਆ ਕਿੱਡਾ ਸੋਹਣਾ ਕਲੀ ਹੋ ਗਿਆ। ਹੁਣ ਆਪਾਂ ਦੂਸਰਾ ਵੀ ਇਸ ਤਰ੍ਹਾਂ ਹੀ ਕਰ ਲਾਂਗੇ। ਹੁਣ ਆਪਾਂ ਨਾ ਦੂਸਰੇ ਟੋਪੀਏ ਦੇ ਕਰਦੇ ਹਾਂ। ਇੱਕ ਤਾਂ ਆਪਾਂ ਕਰ ਲਿਆ, ਹੁਣ ਇਹਨੂੰ ਆਪਾਂ ਪੂਰਾ ਗਰਮ ਕਰ ਲਾਂਗੇ। ਆਪਾਂ ਦੇਖਦੇ ਹਾਂ ਗਰਮ ਹੋਇਆ ਕਿ ਨਹੀਂ। ਹੋ ਗਿਆ ਜੀ ਆਪਣਾ ਟੋਪੀਆ ਗਰਮ, ਤੇ ਹੁਣ ਆਪਾਂ ਕਲੀ ਇਹਦੇ ਵਿੱਚ ਲਾਤੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਸਾਦਰ। ਲਓ ਜੀ, ਆਪਣਾ ਟੋਪੀਆ ਵੀ ਕਲੀ ਹੋ ਗਿਆ। ਹੁਣ ਆਪਾਂ ਠੰਡੇ ਪਾਣੀ 'ਚ ਡੁਬਾਉਣੇ ਆ।
ਲਓ ਜੀ, ਟੋਪੀਏ ਆਪਣੇ ਹੋ ਗਏ ਤਿਆਰ ਤੇ ਆਪਾਂ ਪਹਿਲੀ ਵਾਰ ਕੀਤੇ, ਦੂਜੀ ਵਾਰ ਆਪਾਂ ਬਹੁਤ ਵਧੀਆ ਕਰ ਲਾਂਗੇ। ਲਓ ਜੀ, ਸਾਡੇ ਨਾ ਟੋਪੀਏ ਵਧੀਆ ਕਲੀ ਹੋ ਗਏ ਆ। ਅਸੀਂ ਕੀਤੇ ਪਹਿਲੀ ਵਾਰ ਤੇ ਦੂਜੀ ਵਾਰ ਇਦੋਂ ਵੀ ਵਧੀਆ ਸਫਾਈ ਹੋ ਜੂਗੀ ਤੇ ਨਾਲੇ ਸਸਤੇ ਪੈ ਜਾਂਦੇ, ਘਰੇ ਕੀਤੇ ਬਹੁਤ ਵਧੀਆ ਬਣ ਗਏ ਆ। ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।